ਲੁਧਿਆਣਾ ਤੋਂ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ। ਖਾਲੀ ਗਰਾਊਂਡ ਵਿੱਚੋਂ ਮਿਲੀ ਪਚਵੰਜਾ ਸਾਲਾ ਵਿਅਕਤੀ ਦੀ ਲਾਸ਼ ਅਤੇ ਹੈਰਾਨੀ ਦੀ ਗੱਲ ਇਹ ਰਹੀ ਕਿ ਇੱਕ ਦਿਨ ਪਹਿਲਾਂ ਹੀ ਪਰਿਵਾਰ ਵੱਲੋਂ ਗੁੰਮਸ਼ੁਦਗੀ ਦੀ ਰਿਪੋਰਟ ਦਰਜ ਕਰਵਾਈ ਗਈ ਸੀ। ਮਾਮਲਾ ਥਾਣਾ ਮਾਡਲ ਟਾਊਨ ਇਲਾਕੇ ਦਾ ਦੱਸਿਆ ਜਾ ਰਿਹਾ ਹੈ। ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਪੇਂਟ ਦਾ ਕੰਮ ਕਰਦਾ ਸੀ। ਪਰਿਵਾਰ ਦੇ ਅਨੁਸਾਰ ਉਹ ਸ਼ਿਵਰਾਤਰੀ ਦੀ ਤਿਆਰੀ ਦਾ ਕਹਿ ਕੇ ਘਰੋਂ ਨਿਕਲਿਆ ਸੀ, ਪਰ ਵਾਪਸ ਨਹੀਂ ਆਇਆ। ਸਵੇਰੇ ਉਸ ਦੀ ਲਾਸ਼ ਮਿਲੀ, ਜਿਸ ਦੀਆਂ ਅੱਖਾਂ ਤੇ ਕੰਨਾਂ ਤੋਂ ਖੂਨ ਨਿਕਲ ਰਿਹਾ ਸੀ। ਮ੍ਰਿਤਕ ਦੇ ਨਜ਼ਦੀਕੀ ਲੋਕਾਂ ਦਾ ਤੇ ਪੁਲਿਸ ਦਾ ਇਸ ਮਾਮਲੇ 'ਚ ਕੀ ਕੁਝ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਆਰਾਮ ਨਾਲ, ਆਰਾਮ। ਹਾਂਜੀ ਭਾਜੀ, ਕੀ ਨਾਮ ਹੈ? ਕੀ ਨਾਮ ਤੁਹਾਡਾ ਜੀ?
ਮੇਰਾ ਦੀਪਕ ਕੁਮਾਰ।
ਅੱਛਾ ਭਾਜੀ, ਹੋਇਆ ਕੀ ਹੈ? ਕੌਣ ਆ ਬੰਦਾ?
ਕੁਛ ਨਹੀਂ ਭਾਜੀ, ਮੇਰੇ ਨਾਲ ਅਸੀਂ ਕੰਮ ਕਰਦੇ ਆ, ਮੇਰਾ ਭਰਾ ਦੋਸਤ ਵੀ ਆ।
ਠੀਕ ਹੈ ਜੀ।
ਚੰਗਾ ਭਲਾ ਸੀਗਾ ਸ਼ਨੀਵਾਰ ਨੂੰ, ਉਹਦਾ ਠੀਕ ਆ, ਹਾਰਟ ਪੇਸ਼ੈਂਟ ਸੀਗਾ, ਮੈਡੀਸਨ ਚੱਲਦੀ ਪਈ ਸੀ।
ਠੀਕ ਹੈ ਜੀ।
ਤੇ ਬਸ ਸ਼ਨੀਵਾਰ ਨੂੰ ਜਿਵੇਂ ਐਤਵਾਰ ਦੀ ਸ਼ਿਵਰਾਤਰੀ ਸੀਗੀ, ਉਸ ਚੀਜ਼ ਦੀ ਤਿਆਰੀ ਕਰਦੇ ਪਏ ਆ। ਰਾਤ ਨੂੰ ਬਸ ਗਿਆ, ਰਾਤ ਨੂੰ ਗਿਆ ਵੀ ਘਰਦਿਆਂ ਨੂੰ ਕਹਿ ਕੇ ਵੀ ਅਸੀਂ ਥੋੜਾ ਕੰਮ ਦਾ ਤਿਆਰ ਤਿਆਰੀ ਤੁਰੀ ਕਰਨੀ ਆ, ਬਸ ਤਿਆਰੀ ਤੁਰੀ ਕਰਕੇ ਉਸ ਤੋਂ ਬਾਅਦ ਰਾਤ ਦਾ ਘਰੇ ਨਹੀਂ ਆਇਆ। ਅਸੀਂ ਫਿਰ ਸਵੇਰੇ ਰਿਪੋਰਟ ਕਰਾਈ ਆ ਥਾਣੇ 'ਚ, ਤੇ ਇੱਥੇ ਢੇਰ ਲੱਗਾ ਹੋਇਆ ਸੀ, ਕਾਫੀ ਬੱਚੇ ਖੇਡਦੇ ਰਹਿੰਦੇ ਇੱਥੇ ਆਲਮੋਸਟ। ਇੱਥੇ ਕਾਫੀ ਜਣੇ ਖੜੇ ਸੀ, ਦੇਖਿਆ ਸੀ ਵੀ ਲੱਭਦੇ ਪਏ ਸੀ ਤੇ ਦੇਖਿਆ ਤਾਂ ਸਾਡਾ ਹੀ ਬੰਦਾ ਸੀਗਾ।
ਅੱਛਾ, ਤੇ ਕੀ ਨਾਮ ਹੈ ਇਹਨਾਂ ਦਾ?
ਇਹਦਾ ਨਾਮ ਸੋਨੂ ਆ ਜੀ।
ਕਿੰਨੀ ਉਮਰ ਹੈ ਜੀ ਇਹਨਾਂ ਦੀ?
ਇਹ ਹੈਗਾ ਜੀ ਪਚਵੰਜਾ ਛਪੰਜਾ ਸਾਲ ਦਾ ਹੋਣਾ।
ਕੀ ਕੰਮ ਕਰਦੇ ਸੀਗੇ?
ਪੇਂਟ ਦਾ ਕੰਮ ਕਰਦੇ ਸੀਗਾ ਜੀ।
ਤੁਹਾਡੇ ਨਾਲ?
ਹਾਂਜੀ ਹਾਂਜੀ, ਇਕੱਠੇ ਹੀ ਕਰਦੇ ਆ, ਸਾਰਾ ਸਟਾਫ ਹੀ ਆ ਜਿਵੇਂ ਇੱਕ ਤਰ੍ਹਾਂ ਦਾ।
ਅੱਛਾ ਅੱਛਾ, ਕੀ ਕਾਰਨ ਕਾਰਨ ਕੀ ਮੰਨਦੇ ਹੋ ਵੀ ਇਦਾਂ ਡਿੱਗਣ ਦਾ ਕੀ ਕਾਰਨ ਮੰਨਦੇ ਹੋ?
ਕੁਛ ਨਹੀਂ ਭਾਜੀ, ਕੁਛ ਨਹੀਂ ਕਹਿ ਸਕਦੇ ਆ ਸਰ, ਕੁਛ ਵੀ ਨਹੀਂ।
ਸੱਟ ਪੇਟ ਲੱਗੀ?
ਹੁਣ ਤਾਂ ਕ- ਕੰਨ ਚੋਂ ਬਲੱਡ ਆ ਰਿਹਾ, ਅੱਖ ਚੋਂ ਵੀ ਨਿਕਲਦਾ ਪਿਆ। ਹੁਣ ਤਾਂ ਪੋਸਟਮਾਰਟਮ ਨਹੀਂ ਦੱਸਿਆ ਜਾ ਸਕਦਾ ਜੀ, ਜੋ ਵੀ ਉਹ ਦੱਸਣਗੇ।
ਅੱਛਾ, ਇਹਦਾ ਨਹੀਂ ਕਿਸੇ ਨਾਲ ਪੁਰਾਣੀ? ਚਲੋ।
ਨਹੀਂ ਨਹੀਂ, ਕੋਈ ਇਦਾਂ ਦਾ ਨਹੀਂ ਭਾਜੀ, ਬੰਦਾ ਬਹੁਤ ਸ਼ਰੀਫ ਆ, ਸਾਰਾ ਮਹੱਲਾ ਇਸ ਗੱਲ ਦੀ ਗਾਰੰਟੀ ਦਾ। ਕੋਈ ਨਸ਼ਾ ਪੱਤਾ ਨਹੀਂ, ਕੁਛ ਵੀ ਨਹੀਂ।
ਅੱਛਾ।
ਵੀ ਇੱਕ ਹੋਵੇ ਬੰਦਾ ਹੋਵੇ ਉਦਾਂ ਦਾ ਵੀ ਚੋਰ ਆ ਜਾਂ ਸ਼ਰਾਬੀ ਆ ਜਾਂ ਨਸ਼ੇ ਬਹੁਤ ਕਰਦਾ, ਕੋਈ ਇਦਾਂ ਦਾ ਕੁਛ ਵੀ ਨਹੀਂ, ਬਿਲਕੁਲ ਸਾਫ਼ ਵਧੀਆ। ਮੈਂ ਕਹਿੰਦਾ ਤੁਸੀਂ ਸੌ ਗਾਲ ਕੱਢੋ, ਇੱਕ ਜਵਾਬ ਦਊਗਾ ਮਸਾਂ। ਹੋਰ ਇਦਾਂ ਦਾ ਕਿੱਦਾਂ ਦਾ ਇਨਸਾਨ ਚਾਹੀਦਾ ਆਪਾਂ ਨੂੰ?
ਕਤਲ ਦਾ ਕੋਈ?
ਕੁਛ ਨਹੀਂ, ਦੇਖੋ ਜੀ, ਕੁਛ ਨਹੀਂ ਕਹਿ ਸਕਦੇ ਭਾਜੀ।
ਅੱਛਾ ਜੀ।
ਕੁਛ ਵੀ ਨਹੀਂ ਕਿਹਾ ਜਾ ਸਕਦਾ। ਇਹ ਤਾਂ ਹੁਣ ਉੱਥੇ ਪੋਸਟਮਾਰਟਮ ਤੋਂ ਹੀ ਪਤਾ ਲੱਗੂਗਾ ਜੀ। ਅੱਗੇ ਸਰਕਾਰਾਂ ਦੇ ਹੱਥ 'ਚ ਆ, ਕੀ ਕਹਿੰਦੀਆਂ ਨੇ ਸਾਨੂੰ ਜੀ।
ਤੇ ਜਿਸ ਹਿਸਾਬ ਨਾਲ ਦੇਖਿਆ ਜਾਂਦਾ ਉਹਦੇ ਲਾਸ਼ ਮਿਲੀ ਹੈ, ਕੋਈ ਸੀਸੀਟੀਵੀ ਕੈਮਰਾ ਵੀ ਨਹੀਂ ਹੈਗਾ ਜਿਹੜਾ ਪਤਾ ਲੱਗ ਪਾਵੇ?
ਕੁਛ ਵੀ ਨਹੀਂ ਭਾਜੀ, ਅਸੀਂ ਸੀਸੀਟੀਵੀ ਕੈਮਰੇ ਆਪਣੇ ਯਾਰਾਂ ਦੋਸਤਾਂ ਦੇ ਖਲਵਾਏ ਸੀਗੇ, ਉੱਥੇ ਚੰਗਾ ਭਲਾ ਫਿਰਦਾ ਪਿਆ ਸੀ। ਪੌਣੇ ਇੱਕ ਸ- ਡੇਢ ਕੁ ਵਜੇ ਦੀ ਗੱਲ ਹੋਣੀ ਹੈ। ਅਸੀਂ ਆਪ ਲੱਭਦਾ ਹੀ ਹੁੰਦਾ, ਹਰ ਇੱਕ ਪਰਿਵਾਰਕ ਮੈਂਬਰ ਕੌਣ ਨਹੀਂ ਲੱਭਦਾ।
ਸ਼ਨੀਵਾਰ ਦੀ ਗੱਲ?
ਅਸੀਂ ਲੱਭਿਆ ਜਾ ਕੇ, ਉੱਥੇ ਦਿਖਦਾ ਪਿਆ ਵੀ ਚੰਗਾ ਭਲਾ ਖੜਾ, ਬਸ ਉਧਰੋਂ ਦਿਖਣਾ ਬੰਦ ਹੋ ਗਿਆ। ਅਸੀਂ ਇੱਧਰ ਵੀ ਲੱਭਿਆ, ਉੱਧਰ ਵੀ ਲੱਭਿਆ ਤੇ ਦੇਖਿਆ ਤੇ ਗਰਾਊਂਡ 'ਚ ਤਾਂ ਬਹੁਤ ਭੀੜ ਹੁੰਦੀ ਆ, ਇੱਥੇ ਕਾਫੀ ਜਣੇ ਖੜੇ ਹੋਏ ਸੀ ਇਕੱਠ ਜਾ ਕਰਕੇ।
ਜਿਹੜੀ ਕੰਪਲੇਂਟ ਦਿੱਤੀ ਉਹ ਕਿੰਨੀ ਵਜੇ ਤੁਸੀਂ ਦਿੱਤੀ ਆ? ਉਦੋਂ ਹੀ ਦਿੱਤੀ ਸੀਗੇ ਦੋ ਇਹ?
ਨਹੀਂ ਨਹੀਂ, ਅੱਜ ਹੀ ਸਵੇਰੇ ਦਿੱਤੀ, ਪਰ ਪੁਲਿਸ ਪ੍ਰਸ਼ਾਸਨ ਨੇ ਸਾਡੀ ਪੂਰੀ ਮਦਦ ਕੀਤੀ। ਉਸ ਉਸੇ ਟਾਈਮ ਹੀ ਸਾਡੇ ਆ ਕੇ ਸਾਰੇ ਜਣੇ ਇੱਥੇ ਆ ਕੇ ਖੜ ਗਏ ਆ। ਉਹਨਾਂ ਨੇ ਆ ਕੇ ਸਾਰੀ ਤਹਿਕੀਕਾਤ ਕਰਕੇ ਆਪਣੀ ਹੈਂਡ ਓਵਰ ਕਰਕੇ ਸਿਵਲ ਭੇਜਤੀ ਹੈ ਜੀ ਬੋਡੀ।
ਇਹ ਹਾਰਟ ਦੇ ਮਰੀਜ਼ ਸੀਗੇ ਜੀ?
ਹਾਂ, ਹਾਰਟ ਦੇ ਚੱਲਦੀ ਪਈ ਸੀ, ਪਹਿਲਾਂ ਵੀ ਇਹਨਾਂ ਨੂੰ ਥੋੜੀ ਸ਼ਿਕਾਇਤ ਹੋਈ ਸੀ ਹਾਰਟ ਦੀ।
ਅੱਛਾ ਜੀ।
ਹਾਰਟ ਦੀ ਸ਼ਿਕਾਇਤ ਹੋਣ ਕਰਕੇ ਮੈਡੀਸਨ ਚੱਲਦੀ ਵੀ ਪਈ ਸੀਗੀ।
ਤੇ ਹੁਣ ਕੀ ਅੰਦਾਜ਼ਾ ਲਾ ਸਕਦੇ ਆ, ਤਾਂ ਹੁਣ ਡਾਕਟਰੀ ਟੀਮ ਦੱਸੂਗੀ ਜੀ।
ਠੀਕ ਹੈ, thank you.
Thank you.
ਦੇ ਪਿਛਲੇ ਪਾਸੇ।
ਅੱਛਾ, ਤੇ ਸਰ ਇਹ ਲਾਸ਼ ਮਿਲੀ ਹੈ, ਕਿਹਦੀ ਲਾਸ਼ ਹੈ ਜੀ?
ਇਹ ਕੋਈ ਸੋਨੂ ਵਰਮਾ ਵਾ, ਇੱਥੇ ਗਲੀ ਨੰਬਰ ਇੱਕ ਦੇ ਵਿੱਚ ਰਹਿੰਦਾ ਵਾ।
ਠੀਕ ਹੈ ਜੀ।
ਇਹ ਪਰਸੋਂ ਰਾਤ ਦਾ ਮਿਸਿੰਗ ਸੀਗਾ ਹਨਾ।
ਠੀਕ ਹੈ ਜੀ।
ਪਰਸੋਂ ਤੇ ਵਾਰਸੇ ਦੇ ਲੱਭ ਰਹੇ ਸੀਗੇ, ਅੱਜ ਸਵੇਰੇ ਆਏ ਸੀਗੇ ਥਾਣੇ ਵੀ ਇੱਦਾਂ ਦਾ ਕਰਕੇ ਵੀ ਸਾਡੇ ਘਰ ਦੇ ਮਿਲ ਨਹੀਂ ਰਹੇ, ਉਹਦੀ ਵਾਈਫ ਆਈ ਸੀ, ਉਹਦੇ ਬੱਚੇ ਆਏ ਸੀਗੇ, ਤੇ ਉਹਦੀ ਦਰਖਾਸਤ ਲਿਖ ਕੇ ਤੇ ਅਸੀਂ ਗਰੁੱਪ ਦੇ ਵਿੱਚ ਫੋਟੋਆਂ ਵਗੈਰਾ ਸ਼ੇਅਰ ਕੀਤੀਆਂ। ਉਸ ਤੋਂ ਦਸ ਮਿੰਟ ਬਾਅਦ ਹੀ ਕੰਟਰੋਲ ਤੋਂ ਫੋਨ ਆ ਗਿਆ ਵੀ ਇੱਕ ਅਨਨੋਨ ਡੈਡ ਬੋਡੀ ਇੱਥੇ ਪਈ ਆ। ਜਦੋਂ ਆ ਕੇ ਪਤਾ ਕੀਤਾ, ਫਿਰ ਉਨੀ ਦੇਰ ਨੂੰ ਉਹਨਾਂ ਦੇ ਘਰ ਦੇ ਵੀ ਆ ਗਏ, ਉਹਨਾਂ ਨੇ ਪਛਾਣਿਆ ਵੀ ਸਾਡੇ ਘਰ ਦਾ ਬੰਦਾ ਜੀ ਹੈ ਜਿਹੜਾ ਮਿਸਿੰਗ ਸੀਗਾ ਉਹਦੇ ਕਰਕੇ।
ਤੇ ਸਰ ਕਿੰਨੀ ਉਮਰ ਕਿੰਨੀ ਹੈ ਬੰਦੇ ਦੀ?
ਤਕਰੀਬਨ ਪੰਜਾਹ ਬਵੰਜਾ ਸਾਲ ਲੱਗਦੀ ਹੈ ਜੀ।
ਅੱਛਾ, ਕਿ ਕਿਹੜੇ ਏਰੀਏ ਚੋਂ ਮਿਲੀ ਹੈ ਲਾਸ਼?
ਲਾਸ਼ ਥਾਣੇ ਮਾਡਲ ਟਾਊਨ ਦੇ ਏਰੀਆ 'ਚ ਹੀ ਮਿਲੀ ਹੈ।
ਅੱਛਾ, ਤੇ ਸਰ ਇਹ ਕਿੰਨੇ ਵਜੇ ਦੀ ਗੱਲ ਹੈ ਜੀ?
ਜਸਟ ਹੁਣੇ ਇੱਕ ਘੰਟਾ ਵੀ ਹੋਇਆ ਪਤਾ ਲੱਗੇ ਨੂੰ ਜੀ ਲਾਸ਼।
ਨਹੀਂ, ਕੋਈ ਤੇਜ਼ਧਾਰ ਹਥਿਆਰ ਨਾਲ ਕੱਟਿਆ ਜਾਂ
ਨਹੀਂ ਨਹੀਂ ਨਹੀਂ, ਕੁਛ ਨਹੀਂ ਹੋਇਆ, ਇੱਦਾਂ ਲੱਗ ਰਿਹਾ ਵੀ ਕੋਈ ਸੱਟ ਦਾ ਨਿਸ਼ਾਨ ਨਹੀਂ ਹੈਗਾ।
ਅੱਛਾ।
ਵੀ ਜਿੱਦਾਂ ਹੋਇਆ, ਜਿੱਦਾਂ ਉਹਨਾਂ ਦੇ ਘਰ ਦੇ ਦੱਸਣ ਮੁਤਾਬਕ ਵੀ ਇਹਨੂੰ ਸ਼ੂਗਰ ਵੀ ਸੀ, ਹਾਈ ਬਲੱਡ ਪ੍ਰੈਸ਼ਰ ਵੀ ਰਹਿੰਦਾ ਸੀਗਾ।
ਫਿਰ ਇੱਥੇ ਜਿਵੇਂ ਲਾਸ਼ ਕਿੱਦਾਂ ਆ ਗਈ ਮਤਲਬ?
ਇੱਥੋਂ ਦੀ ਤਕਰੀਬਨ ਨਹੀਂ, ਕਤਲ ਕੁਤਲ ਨਹੀਂ ਮੈਂ ਕਹਿ ਰਿਹਾ ਜੀ, ਉੱਦਾਂ ਹੀ ਵੀ ਬਿਮਾਰ ਸੀਗਾ। ਆ ਪੰਜ ਸੌ ਮੀਟਰ ਤੇ ਤਾਂ ਇਹਦਾ ਘਰ ਆ।
ਅੱਛਾ ਜੀ।
ਹੋ ਸਕਦਾ ਵੀ ਜਿੱਦਾਂ ਕੱਲ ਮਹਾਸ਼ਿਵਰਾਤਰੀ ਸੀਗੀ ਭੋਲੇਨਾਥ ਦੀ, ਵੀ ਹੋ ਸਕਦਾ ਵੀ ਕਿਸੇ ਭੰਗ ਭੁੰਗ ਨਾ ਪੀ ਲਈ ਹੋਵੇ, ਤਾਂ ਕਰਕੇ ਇੱਥੇ ਨਾ ਰਾਤ ਨੂੰ ਪੈ ਗਿਆ ਹੋਵੇ ਜਾਂ ਕੁਝ ਹੋ ਸਕਦਾ ਵਾ।
ਹਾਂ।
ਬਾਕੀ ਹੁਣ ਪੋਸਟਮਾਰਟਮ ਕਰਾਉਂਦੇ ਆ, ਜੋ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਕਾਰਵਾਈ ਕੀਤੀ।
ਤੇ ਜਿਹੜੀ ਐਫ ਆਈ ਆਰ ਜਿਹੜੀ ਰਿਪੋਰਟ ਇਹਨਾਂ ਨੇ ਕਰਾਈ ਸੀ ਗੁੰਮਸ਼ੁਦਾ ਦੀ, ਉਹ ਕਿ- ਕਿੰਨੀ ਦੇਰ ਹੋ ਗਈ ਸੀ ਉਹ ਕੀਤੀ ਕਰਵਾਈ ਨੂੰ?
ਉਹ ਸਵੇਰੇ ਕਰਾਈ ਇਹਨਾਂ ਨੇ, ਤਕਰੀਬਨ ਸਾਢੇ ਨੌ ਕੁ ਨੌ ਕੁ ਵਜੇ ਨਾਲ, ਨੌ ਦਸ ਵਜੇ ਨਾਲ ਥਾਣੇ ਆ ਕੇ ਕਰਾਈ ਹੈ।
ਅੱਛਾ ਜੀ, ਤੇ ਉਸ ਤੋਂ ਬਾਅਦ ਨਾਲ ਹੀ ਤੁਹਾਨੂੰ ਅਹ, ਇਤਲਾਹ ਮਿਲ ਗਈ?
ਉਹ ਤਾਂ ਕੰਟਰੋਲ ਤੋਂ ਸਾਨੂੰ ਟੈਲੀਫੋਨ ਆਇਆ ਵਾ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ। ਮੁਲਸ਼ੀ ਨੇ ਦੱਸਿਆ ਵੀ ਇੱਦਾਂ ਦਾ ਕਰਕੇ ਕੰਟਰੋਲ ਤੋਂ ਫੋਨ ਆਇਆ ਵੀ ਉੱਥੇ ਇੱਕ ਡੈੱਡ ਬੋਡੀ ਪਈ ਆ। ਉਹ ਜਦੋਂ ਇੱਥੇ ਆਏ, ਉਹਨਾਂ ਦੇ ਵਾਰਸ ਪਹਿਲਾਂ ਖੜੇ ਸੀਗੇ।
ਇੱਥੇ ਆਲੇ ਦੁਆਲੇ ਇਦਾਂ ਵੀ ਹੈ ਨਾ, ਦੇ- ਦੇਖਣ ਨੂੰ ਲੱਗ- ਦੇਖ ਦੇਖਦੇ ਆ ਤੇ ਸੀਸੀਟੀਵੀ ਨਹੀਂ ਹੈ, ਕਿ- ਕਿਸ ਤਰ੍ਹਾਂ ਦੇਖਦੇ ਹੋ, ਕਿਵੇਂ ਛਾਨ ਛਾਨਬੀਨ ਕਰੋਗੇ?
ਨਹੀਂ, ਸਿਟੀ ਤੇ ਨਹੀਂ ਆ, ਹਸਪਤਾਲ ਆ ਸਾਡੇ ਲਾਗੇ, ਪੂਰੀ ਨਰਸਿੰਗ ਹੋਮ ਤੇ ਇੱਥੇ ਆਉਂਦੇ ਜਾਂਦੇ ਬੰਦਿਆਂ ਦਾ ਪਤਾ ਲੱਗਦਾ ਰਹਿੰਦਾ। ਇੱਥੇ ਬੱਚੇ ਤਕਰੀਬਨ ਸਾਰੀ ਦਿਹਾੜੀ ਬੈਟ ਬਾਲ, ਗੁੱਲੀ ਡੰਡਾ ਖੇਡਦੇ ਰਹਿੰਦੇ ਆ। ਆਬਾਦੀ ਵਾਲਾ ਏਰੀਆ, ਕੋਈ ਇਹ ਨਹੀਂਗਾ ਵੀ ਆਪਾਂ ਵੀਰਾਨ ਵਾਲੀ ਗੱਲ ਕਰਦੇ ਇੱਥੇ ਆਉਂਦੇ ਨੇ।
ਠੀਕ ਠੀਕ Thank you.